ਹੈਲੋ ਦੋਸਤੋ, ਆਪਣੇ ਪੰਜਾਬ ਦੇ ਵਿੱਚ ਬਹੁਤ ਸਮਾਂ ਹੋ ਗਿਆ ਕੋਈ ਟੀਚਰ ਦੀ ਭਰਤੀ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਲੈਕਚਰਰ ਕਾਡਰ ਦੀ ਗੱਲ ਬਹੁਤ ਜ਼ਿਆਦਾ ਚੱਲ ਰਹੀ ਹੈ ਕਿ ਲੈਕਚਰਰ ਕਾਡਰ ਦਾ ਜਿਹੜਾ ਪੇਪਰ ਹੈਗਾ ਆ, ਸਭ ਤੋਂ ਪਹਿਲਾਂ ਇਹਦਾ ਨੋਟੀਫਿਕੇਸ਼ਨ ਆ ਸਕਦਾ ਆ ਐਂਡ ਇਹਦੀ ਗੱਲ ਹੀ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਗੱਲ ਕਰਦੇ ਹਾਂ ਕਿ ਆਪਣੇ ਪੰਜਾਬ ਦੇ ਵਿੱਚ ਲੈਕਚਰਰ ਕਾਡਰ ਭਰਤੀ ਕਦੋਂ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਸੁਣਨ ਨੂੰ ਤਾਂ ਇਹੀ ਮਿਲ ਰਿਹਾ ਕਿ 2027 ਵਿੱਚ ਇਲੈਕਸ਼ਨ ਨੇ ਐਂਡ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਰਾ ਕੰਮ ਹੈਗਾ ਆ, ਉਹ ਸਰਕਾਰ ਦੁਆਰਾ ਕੀਤਾ ਜਾਣਾ ਆ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝ ਲੈਂਦੇ ਆ ਕਿ ਜਿਹੜੀ ਲਾਸਟ ਭਰਤੀ ਸੀਗੀ, ਕਿਹੜੀ ਭਰਤੀ ਸੀ? ਲਾਸਟ ਜਿਹੜੀ ਭਰਤੀ ਸੀਗੀ ਆਈ ਸੀ 2021 ਵਿੱਚ, ਐਡਵਰਟਾਈਜ਼ਮੈਂਟ ਜਾਰੀ ਕੀਤੀ ਗਈ ਸੀ ਐਂਡ ਉਸ ਭਰਤੀ ਦੇ ਵਿੱਚ 343 ਲੈਕਚਰਰ ਦੀਆਂ ਪੋਸਟਾਂ ਦੇਖਣ ਨੂੰ ਮਿਲੀਆਂ ਸੀਗੀਆਂ ਐਂਡ ਉਸ ਭਰਤੀ ਨੂੰ ਵੀ ਸਰਕਾਰ ਦੁਆਰਾ ਰੱਦ ਕੀਤਾ ਜਾ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਉਹਦੀ ਡੇਟ ਵੀ ਲਿਖੀ ਹੋਈ ਹੈ ਇਸ ਨੋਟੀਫਿਕੇਸ਼ਨ ਦੇ ਵਿੱਚ ਕਿ 29/9/2023 ਨੂੰ ਇਸ ਭਰਤੀ ਨੂੰ ਰੱਦ ਕਰ ਦਿੱਤਾ ਗਿਆ ਸੀ ਐਂਡ ਇਹ ਭਰਤੀ ਆਈ ਸੀਗੀ 2021 ਦੇ ਵਿੱਚ। ਐਂਡ ਉਸ ਤੋਂ ਬਾਅਦ ਕਾਫੀ ਸਾਰੀਆਂ ਡੇਟਸ ਜਾਰੀ ਕੀਤੀਆਂ ਗਈਆਂ, ਐਗਜ਼ਾਮ ਪੋਸਟਪੋਨ ਕੀਤਾ ਜਾ ਰਿਹਾ। ਜਦੋਂ ਬਾਰ-ਬਾਰ ਐਗਜ਼ਾਮ ਪੋਸਟਪੋਨ ਕੀਤਾ ਜਾ ਰਿਹਾ ਸੀਗਾ, ਅੰਦਾਜ਼ਾ ਉਦੋਂ ਹੀ ਲੱਗ ਗਿਆ ਸੀਗਾ ਕਿ ਸ਼ਾਇਦ ਹੋ ਸਕਦਾ ਇਹ ਭਰਤੀ ਪੂਰੀ ਹੀ ਨਾ ਹੋਵੇ। ਐਂਡ ਇਸ ਭਰਤੀ ਵਿੱਚ ਸਾਰੇ ਸਬਜੈਕਟ ਵੀ ਨਹੀਂ ਸੀਗੇ। ਜੇਕਰ ਤੁਸੀਂ ਨਿਗਾਹ ਮਾਰਦੇ ਹੋ ਇਸ ਭਰਤੀ ਦੇ ਨੋਟੀਫਿਕੇਸ਼ਨ ਤੇ, ਤਾਂ ਤੁਹਾਨੂੰ ਸਿਰਫ 5 ਸਬਜੈਕਟ ਹੀ ਦੇਖਣ ਨੂੰ ਮਿਲਦੇ ਨੇ: Economics, commerce, maths, history and political science. And ਕਾਫੀ ਸਾਰੇ ਸਾਥੀਆਂ ਵੱਲੋਂ ਇਹ ਸਵਾਲ ਵੀ ਪੁੱਛਿਆ ਜਾਂਦਾ ਆ ਕਿ ਸਰ, ਇਹ ਦੱਸੋ ਕਿ ਹੁਣ ਜਿਹੜੀ ਭਰਤੀ ਆਊਗੀ, ਉਹਦੇ ਵਿੱਚ ਸਾਨੂੰ ਕਿਹੜੇ-ਕਿਹੜੇ ਸਬਜੈਕਟ ਦੇਖਣ ਨੂੰ ਮਿਲ ਸਕਦੇ ਆ? ਵੈਲ, ਡਿਪੈਂਡ ਕਰੇਗਾ ਕਿ ਉਹਦੇ ਵਿੱਚ ਪੋਸਟਾਂ ਦੀ ਗਿਣਤੀ ਕਿੰਨੀ ਹੋਏਗੀ। ਪੋਸਟਾਂ ਦੀ ਗਿਣਤੀ ਦੇ ਅਕੋਰਡਿੰਗ ਆਪਾਂ ਉਮੀਦ ਤਾਂ ਕਰ ਹੀ ਸਕਦੇ ਹਾਂ ਕਿ ਲਗਭਗ ਸਾਰੇ ਸਬਜੈਕਟਾਂ ਦੀਆਂ ਲੈਕਚਰਰ ਦੀਆਂ ਵੈਕੈਂਸੀਜ਼ ਦੇਖਣ ਨੂੰ ਮਿਲਣ, ਕਿਉਂਕਿ ਨੈਕਸਟ ਟਾਈਮ ਜਦੋਂ ਲੈਕਚਰਰ ਕਾਡਰ ਭਰਤੀ ਦੇਖਣ ਨੂੰ ਮਿਲੂਗੀ, ਤਾਂ ਇਹ ਤਾਂ ਆਬਵੀਅਸ ਗੱਲ ਹੈ ਕਿ ਇੱਥੇ 343 ਪੋਸਟਾਂ ਸੀਗੀਆਂ ਤੇ ਇਹਦੇ ਵਿੱਚ ਤੁਹਾਨੂੰ ਵਾਧਾ ਵੀ ਦੇਖਣ ਨੂੰ ਮਿਲੇ, ਕਿਉਂਕਿ 343 lecturer ਕਾਡਰ ਭਰਤੀ ਆਈ ਸੀਗੀ 2021 ਦੇ ਵਿੱਚ ਐਂਡ ਉਸ ਤੋਂ ਬਾਅਦ ਰਿਟਾਇਰਮੈਂਟਸ ਵੀ ਹੋਈਆਂ ਹੋਣਗੀਆਂ ਐਂਡ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਗਿਣਤੀ ਹੈਗੀ ਆ ਜਾਂ ਫਿਰ ਲੈਕਚਰਰ ਜਿਹੜੇ ਹੈਗੇ ਨੇ, ਉਹਨਾਂ ਨੂੰ ਜ਼ਿਆਦਾ ਭਰਤੀ ਕੀਤਾ ਜਾਊਗਾ ਵੇਕੈਂਟ ਪੋਸਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ। ਸੋ ਇਸ ਕਰਕੇ ਆਪਾਂ ਉਮੀਦ ਕਰ ਸਕਦੇ ਹਾਂ ਕਿ ਹੁਣ ਜਿਹੜਾ ਭਰਤੀ ਵਾਲਾ ਨੋਟੀਫਿਕੇਸ਼ਨ ਆਊਗਾ, ਸਭ ਤੋਂ ਪਹਿਲਾਂ lecturer ਕਾਡਰ ਦਾ ਹੀ ਦੇਖਣ ਨੂੰ ਮਿਲੇਗਾ। ਕਦੋਂ? ਕਿਉਂਕਿ ਹੁਣ ਬਦਲੀਆਂ ਵਾਲਾ ਪ੍ਰੋਸੈਸ ਚੱਲ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਸਿੱਖਿਆ ਵਿਭਾਗ ਦੇ ਵਿੱਚ ਹਰ ਸਾਲ ਟੀਚਰਾਂ ਨੂੰ ਮੌਕਾ ਮਿਲਦਾ ਹੈ ਕਿ ਉਹ ਆਨਲਾਈਨ ਅਪਲਾਈ ਕਰ ਸਕਦੇ ਨੇ ਐਂਡ ਆਪਦਾ ਮਨਚਾਹਿਆ ਸਟੇਸ਼ਨ ਲੈ ਸਕਦੇ ਨੇ, ਜੇਕਰ ਉਹਨਾਂ ਦੇ ਏਰੀਏ ਵਿੱਚ ਪੋਸਟ ਖਾਲੀ ਹੈਗੀ ਹੈ। ਐਂਡ ਉਹ ਪ੍ਰੋਸੈਸ ਅਜੇ ਚੱਲ ਰਿਹਾ।
ਜਦੋਂ ਤੱਕ ਉਹ ਪ੍ਰੋਸੈਸ ਖਤਮ ਨਹੀਂ ਹੁੰਦਾ, ਉਦੋਂ ਤੱਕ ਤਾਂ ਆਪਾਂ ਉਮੀਦ ਕਰ ਸਕਦੇ ਹਾਂ ਕਿ ਜਿਹੜਾ ਪੋਸਟਾਂ ਦਾ ਨੋਟੀਫਿਕੇਸ਼ਨ ਹੈ ਜੀ, ਉਸ ਪ੍ਰੋਸੈਸ ਤੋਂ ਬਾਅਦ ਹੀ ਦੇਖਣ ਨੂੰ ਮਿਲੇ। ਥੋੜਾ ਬਹੁਤ ਡਿਲੇ ਜ਼ਰੂਰ ਹੋ ਸਕਦਾ ਆ, ਬਟ ਆਪਾਂ ਇਹ ਵੀ ਉਮੀਦ ਕਰ ਸਕਦੇ ਹਾਂ ਕਿ 2025 ਦੇ ਵਿੱਚ ਤੁਹਾਨੂੰ lecturer cadre ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਤੁਸੀਂ ਸਾਰੇ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਪੂਰਾ ਕਰਦੇ ਹੋ, ਤਾਂ ਤੁਹਾਨੂੰ ਆਪਦੇ ਪੇਪਰ ਦੀ ਵਧੀਆ ਢੰਗ ਨਾਲ ਤਿਆਰੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਬਾਅਦ ਵਿੱਚ ਤੁਹਾਨੂੰ ਮੌਕਾ ਮਿਲੇ ਨਾ ਮਿਲੇ ਤਿਆਰੀ ਕਰਨ ਦਾ। ਇਸ ਕਰਕੇ ਤੁਹਾਡੇ ਲਈ ਬਿਹਤਰ ਤਾਂ ਇਹੀ ਹੈ ਕਿ ਤੁਸੀਂ ਹੁਣ ਤੋਂ ਹੀ ਆਪਦਾ ਟਾਈਮ ਯੂਟਿਲਾਈਜ਼ ਕਰੋ। ਰੋਜ਼ ਦੇ ਤੁਸੀਂ 8 ਤੋਂ 10 ਘੰਟੇ ਦਿਆ ਕਰੋ ਆਪਦੀ ਸਟੱਡੀ ਨੂੰ, ਜੇਕਰ ਤੁਸੀਂ ਲੈਕਚਰਰ ਬਣਨਾ ਚਾਹੁੰਦੇ ਹੋ। ਤੁਸੀਂ ਪਹਿਲਾਂ ਤੋਂ ਹੀ ਤਿਆਰੀ ਸ਼ੁਰੂ ਕੀਤੀ ਹੋਈ ਹੈ ਐਂਡ ਤੁਹਾਨੂੰ ਜ਼ਿਆਦਾ ਫਰਕ ਨਹੀਂ ਪੈਂਦਾ, ਨੋਟੀਫਿਕੇਸ਼ਨ ਜਦ ਮਰਜ਼ੀ ਆਵੇ, ਐਂਡ ਤੁਸੀਂ ਆਪਦੀ ਪੇਪਰ ਦੀ ਤਿਆਰੀ ਵਧੀਆ ਢੰਗ ਨਾਲ ਕਰ ਰਹੇ ਹੋ, ਤਾਂ ਮੈਂ ਇਹੀ ਮੰਨਦਾ ਹਾਂ ਕਿ ਤੁਸੀਂ ਆਪਦਾ ਜਿਹੜਾ ਟਾਈਮ ਹੈਗਾ ਆ, ਬੈਸਟ ਯੂਟਿਲਾਈਜ਼ ਕਰ ਰਹੇ ਹੋ। ਐਂਡ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.